ਪੰਜਾਬ ਪੁਲਿਸ ਦੀ ਇੱਕ ਲੇਡੀ ਕਾਂਸਟੇਬਲ 17 ਗ੍ਰਾਮ ਚਿੱਟੇ ਦੇ ਨਾਲ ਗ੍ਰਿਫਤਾਰ ਕੀਤੀ ਗਈ ਹੈ। ਇਸ ਲੇਡੀ ਕਾਂਸਟੇਬਲ ਦਾ ਲਾਈਫ ਸਟਾਈਲ ਇਸ ਵੇਲੇ ਬਹੁਤ ਵਾਇਰਲ ਹੋ ਰਿਹਾ। ਬਹੁਤ ਰੀਲਾਂ ਇਸ ਲੇਡੀ ਕਾਂਸਟੇਬਲ ਦੀਆਂ ਸਾਹਮਣੇ ਆ ਰਹੀਆਂ ਨੇ, ਜਿਹਦੇ ਵਿੱਚ ਲੱਖਾਂ ਦੀਆਂ ਘੜੀਆਂ, ਕਰੋੜਾਂ ਦੀ ਜਾਇਦਾਦ ਦਾ ਜ਼ਿਕਰ ਹੋ ਰਿਹਾ। ਹਰ ਕੋਈ ਜਾਣਨਾ ਚਾਹੁੰਦਾ ਕਿ ਆਖਿਰਕਾਰ ਲੇਡੀ ਕਾਂਸਟੇਬਲ ਦੇ ਕੋਲ ਇੰਨਾ ਪੈਸਾ ਕਿੱਥੋਂ ਆਇਆ, ਕੀ ਇਹ ਸਾਰਾ ਪੈਸਾ ਡਰੱਗ ਮਨੀ ਤੋਂ ਬਣਾਇਆ ਗਿਆ? ਔਰ ਇਹਦੇ ਨਾਲ ਹੀ ਇੱਕ ਸਵਾਲ ਇਹ ਵੀ ਪੈਦਾ ਹੋ ਗਿਆ ਕਿ ਕੀ ਇਹ ਸਿਰਫ ਲੇਡੀ ਕਾਂਸਟੇਬਲ ਕੱਲੀ ਇਹ ਕੰਮ ਕਰ ਰਹੀ ਸੀ ਜਾਂ ਕੁਝ ਹੋਰ ਚਿਹਰੇ ਵੀ ਇਹਦੇ ਵਿੱਚ ਸ਼ਾਮਲ ਸੀਗੇ? ਇਹਦੀ ਇਨਵੈਸਟੀਗੇਸ਼ਨ ਕਰਨ ਦੇ ਲਈ ਇਸ ਲੇਡੀ ਕਾਂਸਟੇਬਲ ਨੂੰ ਬਰਖਾਸਤ ਕਰ ਦਿੱਤਾ ਗਿਆ ਔਰ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ, ਪਰ ਕੀ ਇਹਦੇ ਵਿੱਚ ਕਈ ਵੱਡੇ ਚਿਹਰੇ ਵੀ ਸ਼ਾਮਲ ਹੋ ਸਕਦੇ ਨੇ? ਤਾਂ ਸਾਰੀ ਗੱਲਬਾਤ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਜੀ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕਿਵੇਂ ਦੇਖ ਰਹੇ ਹੋ ਜੀ ਤੁਸੀਂ ਇਸ ਕੇਸ ਨੂੰ? ਤੁਹਾਡਾ ਤਾਂ ਲੰਬਾ ਤਜਰਬਾ ਹੈਗਾ, ਇਹਦਾ ਲਾਈਫ ਸਟਾਈਲ ਵੀ ਇਸ ਵੇਲੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ।
ਦੇਖੋ ਭਾਜੀ, ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਡਰੱਗ ਉਹਦੇ ਕੋਲੋਂ ਫੜੀ ਗਈ ਹੈ ਤੇ ਜਿੱਥੋਂ ਸਾਫ਼ ਹੋ ਗਿਆ, ਜੋ ਹਜੇ ਤੱਕ ਮੈਂ ਇਨਵੈਸਟੀਗੇਸ਼ਨ ਸੁਣੀਆਂ ਜਾਂ ਪੜ੍ਹੀਆਂ, ਕਿ ਉਹ ਹਰਿਆਣੇ 'ਚ ਵੇਚਦੀ ਸੀ, ਠੀਕ ਹੈ ਨਾ? ਕਿਉਂਕਿ ਮੁਲਾਜ਼ਮ ਪੰਜਾਬ ਦੀ ਸੀ ਤੇ ਹਰਿਆਣੇ 'ਚ ਵੇਚਦੀ ਸੀ, ਫੜੀ ਪੰਜਾਬ ਪੁਲਿਸ ਨੇ ਹੈ। ਥਾਰ ਉਹਦੀ ਚੋਂ ਫੜੀ ਗਈ ਹੈ। ਇਸ ਦਾ ਮਤਲਬ ਇਹ ਹੈਗਾ ਕਿ ਇਹ ਕੰਮ ਅੱਜ ਦਾ ਨਹੀਂ ਕਰ ਰਹੀ। ਜੇ ਉਹਦਾ ਲਾਈਫ ਸਟਾਈਲ ਦੇਖਿਆ ਜਾਵੇ ਤੇ ਚੰਗਾ ਉਹਦੇ ਕੋਲ ਮਹਿੰਗੀਆਂ ਗੱਡੀਆਂ, ਚੰਗਾ ਘਰ, ਇੱਕ ਸੀਨੀਅਰ ਕਾਂਸਟੇਬਲ ਕੋਲ ਇੰਨਾ ਨਹੀਂ ਹੋ ਸਕਦਾ। ਉਹਦੀ ਤਨਖਾਹ ਕਿੰਨੀ ਹੋਊਗੀ? 30-40 ਹਜ਼ਾਰ ਰੁਪਈਆ ਹੋਊਗੀ, ਇਸ ਤੋਂ ਉੱਤੇ ਕੀ ਤਨਖਾਹ ਹੋਣੀ ਆ? ਤੇ ਇਹ ਘੱਟੋ ਘੱਟ ਤਾਂ ਮੈਨੂੰ ਕਹਿੰਦਾ ਬਈ ਜਿਹਦੇ ਨਾਲ ਉਹ ਲੱਗੀ ਰਹੀ, ਮੰਨ ਲਓ ਕਿਸੇ ਥਾਣੇ 'ਚ ਲੱਗੀ ਰਹੀ, ਡੀਐਸਪੀ ਦੇ ਮਾਤਹਿਤ ਲੱਗੀ ਰਹੀ, ਜਾਂ ਇਲਾਕੇ ਦੇ ਜਿਹੜੇ ਸੀਆਈਡੀ ਦੇ ਅਫਸਰ ਨੇ, ਉਹਨਾਂ ਨੂੰ ਸਮਝ ਹੋਣੀ ਚਾਹੀਦੀ ਸੀ ਬਈ ਇਹ ਲੇਡੀ ਕਾਂਸਟੇਬਲ ਇੰਨੀ ਮਹਿੰਗੀਆਂ ਘੜੀਆਂ, ਇੰਨੀਆਂ ਮਹਿੰਗੀਆਂ ਐਨਕਾਂ, ਇੰਨੀਆਂ ਮਹਿੰਗੀਆਂ ਕਾਰਾਂ ਇਹ ਕਿੱਥੋਂ ਲਿਆ ਰਹੀ ਹੈ, ਇਹ ਕਿਵੇਂ ਕਿੱਥੋਂ ਆ ਰਹੀਆਂ? ਤੇ ਇਹਦਾ ਮਤਲਬ ਕਿਤੇ ਨਾ ਕਿਤੇ ਉਹਦੇ ਵਿੱਚ ਲੈਪਸ ਹੋਇਆ। ਦੂਜੀ ਜਿਹੜੀ ਗੱਲ ਹੈ, ਫੜਿਆ ਪੰਜਾਬ ਪੁਲਿਸ ਨੇ ਹੈ, ਇਸ ਕਰਕੇ ਅਫਸਰਾਂ ਦੀ ਨੀਅਤ 'ਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਹਾਂ, ਕਿਤੇ ਬੀਐਸਐਫ ਫੜ ਕੇ ਲੈ ਜਾਂਦੀ, ਦਿੱਲੀ ਦਾ ਨਾਰਕੋਟਿਕਸ ਕੰਟਰੋਲ ਬਿਊਰੋ ਫੜ ਕੇ ਲੈ ਜਾਂਦਾ, ਮੈਂ ਸਮਝਦਾ ਯਾਰ ਹਰਿਆਣੇ ਦੀ ਪੁਲਿਸ ਫੜ ਕੇ ਲੈ ਗਈ ਪੰਜਾਬ ਪੁਲਿਸ ਦੀ ਮੁਲਾਜ਼ਮ ਨੂੰ ਤੇ ਇਹਨਾਂ ਨੂੰ ਪਤਾ ਨਹੀਂ ਲੱਗਿਆ। ਫੜਿਆ ਵੀ ਪੰਜਾਬ ਪੁਲਿਸ ਨੇ। ਇਸ ਦਾ ਮਤਲਬ ਪੰਜਾਬ ਪੁਲਿਸ ਦੀ ਜਿਹੜੇ ਅਫਸਰਾਂ ਦੀ ਨੀਅਤ ਹੈਗੀ ਹੈ ਯੁੱਧ ਨਸ਼ੇ ਦੇ ਵਿਰੁੱਧ, ਉਹਦੇ ਉੱਤੇ ਸ਼ੱਕ ਨਹੀਂ ਹੋ ਸਕਦਾ, ਕਿਉਂਕਿ ਆਪਣੇ ਮੁਲਾਜ਼ਮ ਨੂੰ ਫੜਨਾ ਛੋਟੀ ਗੱਲ ਨਹੀਂ ਹੁੰਦੀ। ਦੂਜੀ ਜਿਹੜੀ ਗੱਲ ਹੈ ਕਿ ਮਹਿੰਗਾ ਲਾਈਫ ਸਟਾਈਲ ਨੂੰ ਮੁਲਾਜ਼ਮਾਂ ਦੇ ਨੂੰ ਚੈੱਕ ਕਰਨਾ ਬਹੁਤ ਜ਼ਰੂਰੀ ਹੋ ਗਿਆ, ਕਿਉਂਕਿ ਜਿਹੜੀ ਸੈਨਾ ਯੁੱਧ ਲੜਨ ਜਾ ਰਹੀ ਹੋਵੇ, ਉਹਨਾਂ ਬਾਰੇ ਪਤਾ ਹੋਣਾ ਚਾਹੀਦਾ ਬਈ ਇਹਨਾਂ ਦਾ ਕਿਰਦਾਰ ਕੀ ਹੈ, ਇਹਨਾਂ ਦੇ ਖਾਨਦਾਨ ਜਾਂ ਇਹਨਾਂ ਦੇ ਪਰਿਵਾਰ ਦਾ ਇਹਨਾਂ ਦਾ ਲਿੰਕ ਕੀ ਹੈ, ਕੀ ਦੂਰ ਦਰਾਰ ਤੱਕ ਇਹਨਾਂ ਦਾ ਕੋਈ ਨਸ਼ੇ 'ਚ ਕਾਰੋਬਾਰ 'ਚ ਲਿੰਕ ਤਾਂ ਨਹੀਂ ਹੈਗਾ। ਉਹਨਾਂ ਮੁਲਾਜ਼ਮਾਂ ਨੂੰ ਫੀਲਡ 'ਚ ਲਾ ਕੇ ਨਸ਼ੇ ਦੇ ਖਿਲਾਫ ਆਪਰੇਸ਼ਨ ਦੀ ਜ਼ਿੰਮੇਵਾਰੀ ਦਿੱਤੀ ਜਾਣੀ ਚਾਹੀਦੀ, ਜਿਹੜਾ ਮੈਂ ਸਮਝਦਾ ਚੈਪਟਰ ਜ਼ਮੀਨੀ ਪੱਧਰ ਤੇ ਹਜੇ ਸ਼ੁਰੂ ਨਹੀਂ ਹੋਇਆ। ਹਾਂ, ਦੋ ਸਟੈਪ ਜਿਹੜੇ ਪਿੱਛੇ ਜਿਹੇ ਚੱਕੇ ਨੇ ਡੀਜੀਪੀ ਗੌਰਵ ਯਾਦਵ ਸਾਹਿਬ ਨੇ, ਉਹ ਸ਼ਲਾਘਾਯੋਗ ਨੇ ਕਿ ਇੱਕ ਸਾਰੇ ਮੁਨਸ਼ੀ ਬਦਲੋ, ਠੀਕ ਹੈ ਨਾ? ਘੱਟੋ ਘੱਟ ਮੁਨਸ਼ੀ ਜਿਹੜਾ ਥਾਣੇ ਦੀ ਮਾਂ ਹੁੰਦੀ ਆ, ਉਹ ਬਦਲ ਦਿਓਗੇ ਤੇ ਤੁਹਾਡੇ ਕੋਲ ਨੈਕਸਸ ਕਈ ਚੀਜ਼ਾਂ ਦੇ ਟੁੱਟ ਜਾਣਗੇ। ਦੂਜਾ, ਜਿਹੜੇ ਲੰਬੇ ਸਮੇਂ ਤੋਂ ਤੈਨਾਤ ਨੇ ਅਫਸਰ, ਉਹਨਾਂ ਨੂੰ ਇੱਕ ਜਗ੍ਹਾ ਤੋਂ ਚੁੱਕ ਕੇ ਦੂਜੀ ਜਗ੍ਹਾ ਤੇ ਮੁਲਾਜ਼ਮਾਂ ਨੂੰ ਲਾਓ ਤਾਂ ਕਿ ਇਹਨਾਂ ਦਾ ਨੈਟਵਰਕ ਜਿਹੜਾ ਉਹ ਆਪਸ 'ਚ ਬ੍ਰੇਕ ਹੋ ਜਾਵੇ। ਤੇ ਉਹ ਜਿਹੜਾ ਜ਼ਮੀਨੀ ਪੱਧਰ ਤੇ ਉਹ ਕੰਮ ਚੱਲ ਵੀ ਰਿਹਾ ਵਾ ਤੇ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਜਿਹੜੇ ਆ ਚੰਗੇ ਉੱਪਰ ਵਾਲੇ ਆਣਗੇ ਵੀ। ਲੇਕਿਨ ਜਿਹੜਾ ਸਭ ਤੋਂ ਵੱਡੀ ਸਮੇਂ ਦੀ ਨਜ਼ਾਕਤ ਹੈ, ਇਹਨਾਂ ਦੀ ਇੰਟੈਲੀਜੈਂਸ ਰਿਪੋਰਟ ਹਰ ਮੁਲਾਜ਼ਮ ਦੀ ਹੋਣੀ ਚਾਹੀਦੀ ਹੈ। ਇਹਦੀ ਪ੍ਰਾਪਰਟੀ ਕਿੰਨੀ ਹੈ, ਇਹਦਾ ਘਰ-ਬਾਰ ਕਿੰਨਾ ਵਾ, ਇਹਦੇ ਕੋਲ ਪੈਸਾ ਕਿੰਨਾ, ਇਹਦਾ ਲਾਈਫ ਸਟਾਈਲ ਕੀ ਹੈ ਤੇ ਇਹਦੇ ਲਿੰਕ ਕੀ ਹੈ। ਅੱਜ ਕੱਲ੍ਹ ਤਾਂ ਮੋਬਾਈਲ ਦੇ ਨਾਲ ਤੁਸੀਂ ਮੋਬਾਈਲ ਤਾਂ 1 ਮਿੰਟ 'ਚ ਤੁਹਾਡੀ ਜਨਮ ਕੁੰਡਲੀ ਹੈ, ਮੈਂ ਕਹਿੰਦਾ ਇਹਨੇ ਦੱਸ ਦੇਣਾ ਫਲਾਣੀ ਜਗ੍ਹਾ ਇੰਨੀ ਤਰੀਕ ਨੂੰ ਇੱਥੇ ਗਏ, ਇੰਨੀ ਤਰੀਕ ਨੂੰ ਇੱਥੇ ਗਏ, ਇਹਦੇ ਨਾਲ ਗੱਲਾਂ ਹੋਈਆਂ, ਇਹਦੇ ਨਾਲ ਹੋਈਆਂ। ਇਹਦੇ ਉੱਤੇ ਸਾਰਾ ਜ਼ਰੂਰ ਇੱਕ ਆਪਰੇਸ਼ਨ ਹੋਣਾ ਚਾਹੀਦਾ, ਤਦੇ ਹੀ ਤੁਸੀਂ ਯੁੱਧ ਨਸ਼ੇ ਦੇ ਵਿਰੁੱਧ ਤੁਹਾਡਾ ਕਾਮਯਾਬ ਹੋਊਗਾ। ਦੂਜੀ ਜਿਹੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸ਼ਮੂਲੀਅਤ ਹੈ ਨਸ਼ੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ, ਉਹ ਲੰਬੇ ਟਾਈਮ ਤੋਂ ਚੱਲੀ ਆ ਰਹੀ ਹੈ, ਇਹ ਹੁਣ ਦੀ ਨਹੀਂ ਹੈਗੀ। ਠੀਕ ਹੈ, ਇਹ ਸੋਸ਼ਲ ਮੀਡੀਆ ਤੇ ਵਾਇਰਲ ਸੀ, ਇਸ ਕਰਕੇ ਹਾਈਕ ਕਰ ਗਈ। ਲੇਕਿਨ ਜੇ ਤੁਸੀਂ ਪੁਰਾਣੇ ਟਾਈਮ ਤੋਂ ਦੇਖੋ ਬਈ ਰਾਜਜੀਤ ਦਾ ਦੌਰ ਕਿਸ ਵੇਲੇ ਦਾ ਦੌਰ ਸੀਗਾ, ਉਦੋਂ ਦਾ ਚੱਲਿਆ ਆ ਰਿਹਾ ਨਸ਼ਾ। ਤਰਨ ਤਾਰਨ ਦੇ ਵਿੱਚ ਕਿਵੇਂ ਡਰੱਗ ਸਮਗਲਰਾਂ ਦੀ ਮਦਦ ਕੀਤੀ ਗਈ, ਸਾਰੇ ਕੇਸ ਰੀਓਪਨ ਹੋਏ। ਇੰਦਰਜੀਤ ਨੂੰ ਫੜਿਆ, ਉਹਦੇ ਘਰੋਂ ਡਰੱਗ ਬਰਾਮਦ ਹੋਈ। ਡੀਐਸਪੀ ਸੀ ਜਗਦੀਸ਼ ਸਿੰਘ ਭੋਲਾ, ਉਹਨੂੰ ਫੜਿਆ। ਕਿੱਡੇ ਕਿੱਡੇ ਪੋਲੀਟੀਕਲ ਬੰਦਿਆਂ ਦੇ ਨਾਂ ਆਏ, ਇਹ ਜੀ ਜਗਜੀਤ ਸਿੰਘ ਚਾਹਲ ਹੈ, ਇਹ ਹੈਗਾ ਜੀ ਬਿੱਟੂ ਔਲਖ ਹੈ ਜੀ, ਇਹ ਸਤਪ੍ਰੀਤ ਸੱਤਾ ਹੈ ਜੀ ਕੈਨੇਡਾ ਤੋਂ। ਵੱਡੇ ਵੱਡੇ ਤੁਹਾਡੇ ਸਾਹਮਣੇ ਪੋਲੀਟੀਕਲ ਬੰਦਿਆਂ ਦੇ ਨਾਮ ਆਏ। ਆਪਣੇ ਬਿਕਰਮ ਸਿੰਘ ਮਜੀਠੀਆ ਦੇ ਵੀ ਉਸੇ ਕੇਸ ਦੇ ਵਿੱਚ ਸਟੇਟਸ ਰਿਪੋਰਟ ਫਾਈਲ ਹੋਈ 2018 ਚ, ਉਹਦੇ ਬਿਹਾਫ ਤੇ ਪਰਚਾ ਦਰਜ ਹੋਇਆ, ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ। ਸੋ ਇਹ ਇੱਕ ਜਿਹੜਾ ਹੈਗਾ ਵਾ ਪੋਲੀਟੀਕਲੀ ਨਾਲ ਜਿਹੜਾ ਨੈਕਸਸ ਹੈਗਾ, ਇਹਨੂੰ ਵੀ ਬ੍ਰੇਕ ਕਰਨਾ ਬਹੁਤ ਜ਼ਰੂਰੀ ਆ। ਦੇਖੋ ਕਿੰਨੇ ਪੋਲੀਟੀਕਲ ਬੰਦੇ ਫੜੇ ਗਏ, ਗੁਰਦੀਪ ਰਾਣੋ ਸਰਪੰਚ ਫੜਿਆ ਗਿਆ, ਜਲੰਧਰ ਦਾ ਇੱਕ ਅਕਾਲੀ ਲੀਡਰ ਫੜਿਆ ਗਿਆ ਉੱਥੇ ਅੰਮ੍ਰਿਤਸਰ ਏਅਰਪੋਰਟ ਦੇ ਲਾਗੇ, ਉਹਦੇ ਕੋਲੋਂ ਹੈਰੋਇਨ ਮਿਲੀ ਕਿੰਨੇ ਕਰੋੜਾਂ ਦੀ, ਜੇਲ੍ਹ 'ਚ ਰਹਿ ਗਿਆ ਹੈ। ਸੋ ਮੇਰੇ ਕਹਿਣ ਦਾ ਮਕਸਦ ਇਹ ਹੈਗਾ ਕਿ ਇਹ ਜਿਹੜਾ ਨੈਕਸਸ ਹੈਗਾ, ਇਹਨੂੰ ਬ੍ਰੇਕ ਕਰਨਾ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬ, ਜਿਵੇਂ ਇਹ ਰੀਲਾਂ ਅਸੀਂ ਦੇਖਦੇ ਹਾਂ, ਜਿਵੇਂ ਵਰਦੀ ਦੇ ਵਿੱਚ ਰੀਲਾਂ ਬਣਾਈਆਂ ਜਾ ਰਹੀਆਂ ਸੀਗੀਆਂ, ਕੋਈ ਸੀਰੀਅਸਨੈਸ ਨਜ਼ਰ ਨਹੀਂ ਆ ਰਹੀ ਇੱਕ ਮੁਲਾਜ਼ਮ ਵਾਲੀ, ਉਹਦੇ ਤੋਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਘੜੀਆਂ ਦਾ ਸ਼ੋਅਬਾਜ਼ੀ ਜਿਹੜੀ ਇਸ ਤਰੀਕੇ ਨਾਲ ਕੀਤੀ ਜਾਣੀ, ਐਵੇਂ ਵੀ ਗੱਲਾਂ ਸਾਹਮਣੇ ਆ ਰਹੀਆਂ ਕਿ ਵੱਡੇ ਅਫਸਰਾਂ ਦੀ ਵੀ ਕਿਸੇ ਨਾ ਕਿਸੇ ਦੀ ਸ਼ਹਿ ਹੋ ਸਕਦੀ ਸੀ। ਲੱਗਦਾ ਕਿ ਇਹਦੇ 'ਚ ਵੱਡੇ ਚਿਹਰੇ ਵੀ ਕੋਈ ਸ਼ਾਮਲ ਹੋ ਸਕਦੇ ਨੇ?
ਦੇਖੋ, ਕਹਿਣ ਨੂੰ ਤਾਂ ਜੋ ਮਰਜ਼ੀ ਕਿਸੇ ਕਹੀ ਜਾਣ, ਲੇਕਿਨ ਗੱਲ ਇਹ ਹੈ ਕਿ ਮੈਨੂੰ ਲੱਗਦਾ ਹੈ ਕਿ ਨਸ਼ੇ ਦੇ ਕਾਰੋਬਾਰ ਦੇ ਵਿੱਚ ਵੱਡੇ ਅਫਸਰ ਹੁਣ ਹੱਥ ਪੱਲਾ ਨਹੀਂ ਫੜਾਉਂਦੇ ਪਏ, ਉਹ ਹੱਥ ਛੁਡਾ ਚੁੱਕੇ ਨੇ, ਜੋ ਮੈਂ ਦੇਖਦਾ ਪਿਆ। ਕਿਉਂਕਿ ਡੀਐਸਪੀ ਲਖਬੀਰ ਸਿੰਘ ਸੰਧੂ ਤੇ ਇੱਕ ਐਫਆਈਆਰ ਦੋ ਹੋਈਆਂ, ਜਿਹਦੇ 'ਚ ਉਹਨੇ ਡਰੱਗ ਸਮਗਲਰ ਦੀ ਮਦਦ ਕੀਤੀ ਤੇ ਉੱਤੇ ਪਰਚਾ ਦਰਜ ਹੋਇਆ, ਉਹਨੇ ਪੈਸੇ ਵੀ ਲਿੱਤੇ ਉਹਦੇ 'ਚ ਉਹ ਮਦਦ ਆ। ਹੁਣ ਇੱਕ ਹੁਸ਼ਿਆਰਪੁਰ ਤੁਹਾਡੇ ਸਾਹਮਣੇ ਵਿਜੀਲੈਂਸ ਨੇ ਐਸਐਚਓ ਤੇ ਇੱਕ ਦੋ ਬੰਦੇ ਚੱਕੇ, ਉਹਨਾਂ ਦੇ ਉੱਤੇ ਡਰੱਗ ਸਮਗਲਰ ਨੂੰ ਮਦਦ ਕਰਨ ਦੇ ਉਹਨਾਂ ਨੇ ਰਿਸ਼ਵਤ ਲਿੱਤੀ। ਜਿਹੜਾ ਮੈਂ ਹੁਣ ਦੇਖਦਾ ਪਿਆ, ਵੱਡੇ ਅਫਸਰਾਂ ਨੇ ਹੱਥ ਪੈਰ ਉਡਾ ਕੇ ਪਰੇ ਕਰਤੇ ਹੋਏ, ਝੱਗਾ ਚੱਕਤਾ ਹੋਇਆ, ਕੋਈ ਥੱਲੇ ਵਾਲੇ ਜ਼ਿੰਮੇਦਾਰ ਆਪ ਨੇ, ਕਿਉਂਕਿ ਪੰਜਾਬ 'ਚ ਡਰੱਗ ਲਈ ਹੁਣ ਇੱਕ ਏਜੰਸੀ ਕੰਮ ਨਹੀਂ ਕਰ ਰਹੀ ਉਹ ਪੰਜ ਛੇ ਏਜੰਸੀਆਂ ਕੰਮ ਕਰ ਰਹੀਆਂ। ਸਪੈਸ਼ਲ ਟਾਸਕ ਫੋਰਸ ਅਲੱਗ ਕੰਮ ਕਰ ਰਹੀ ਹੈ, AGTF ਅਲੱਗ ਕੰਮ ਕਰ ਰਹੀ ਹੈ, ਕਾਊਂਟਰ ਇੰਟੈਲੀਜੈਂਸ ਅਲੱਗ ਕੰਮ ਕਰ ਰਹੀ ਹੈ, ਪੰਜਾਬ ਦਾ ਨਾਰਕੋਟਿਕਸ ਜਿਹੜਾ ਕੰਟਰੋਲ ਬਿਊਰੋ ਅਲੱਗ ਕੰਮ ਕਰ ਰਿਹਾ, ਸੈਂਟਰ ਦਾ ਨਾਰਕੋਟਿਕਸ ਕੰਟਰੋਲ ਬਿਊਰੋ ਅਲੱਗ ਕੰਮ ਕਰ ਰਿਹਾ, ਜ਼ਿਲ੍ਹਾ ਪੱਧਰ ਦੇ ਉੱਤੇ ਸਪੈਸ਼ਲ ਸੈੱਲ ਬਣੇ ਨੇ, ਉਹ ਅਲੱਗ ਕੰਮ ਕਰ ਰਹੇ ਨੇ, ਜ਼ਿਲ੍ਹਾ ਪੱਧਰ ਦੇ ਉੱਤੇ CID ਦੀਆਂ, ਉਹ CID, CIA counter ਜਿਹੜੀਆਂ ਇੰਟੈਲੀਜੈਂਸ ਦੀਆਂ ਜਿਹੜੀਆਂ ਜ਼ਿਲ੍ਹਾ ਪੱਧਰ ਦੀਆਂ ਟੀਮਾਂ, ਉਹ ਅਲੱਗ ਕੰਮ ਕਰ ਰਹੀਆਂ। ਜਿੱਥੇ 8-8 ਟੀਮਾਂ ਸਟੇਟ ਦੀਆਂ ਕੰਮ ਕਰ ਰਹੀਆਂ ਹੋਣ, ਮੰਨ ਲਓ ਹੁਣ ਬਟਾਲੇ ਕੋਈ ਡਰੱਗ ਵੇਚਦਾ, ਬਟਾਲੇ ਵਾਲਾ ਅਫਸਰ ਤਾਂ ਉਹਦੀ ਮਦਦ ਕਰ ਦੂ, ਜੇ ਜਲੰਧਰ ਵਾਲੀ ਪੁਲਿਸ ਦੀ ਕਾਊਂਟਰ ਇੰਟੈਲੀਜੈਂਸ ਚੱਕ ਕੇ ਲਿਆਈ, ਫਿਰ ਕੀ ਕਰਨਗੇ? ਫਿਰ ਉਹਦਾ ਨਾਮ ਵੀ ਵਿੱਚ ਆ ਜਾਣਾ, ਉੱਤੇ ਵੀ FIR ਹੋ ਜਾਣੀ। ਇਸ ਕਰਕੇ ਅੱਗੇ ਹੁੰਦਾ ਸੀ ਵੀ ਥਾਣੇ ਲੈਵਲ ਤੇ ਕੰਮ ਚੱਲੀ ਜਾਂਦਾ ਸੀ, ਇਲਾਕੇ ਲੈਵਲ ਤੇ ਚੱਲੀ ਜਾਂਦਾ, ਉਹਨਾਂ ਨੇ ਕਹਿ ਦੇਣਾ ਬਾਈ ਸਾਡਾ ਬੰਦਾ ਨਹੀਂ ਆਣਾ। ਲੇਕਿਨ ਹੁਣ ਜਿੰਨੀਆਂ ਟੀਮਾਂ ਪੰਜਾਬ ਦੇ ਵਿੱਚ ਸਟੇਟ ਲੈਵਲ ਤੇ ਕੰਮ ਕਰ ਰਹੀਆਂ, ਹੁਣ ਅਫਸਰਾਂ ਨੇ ਆਪਣੀ ਸ਼ਮੂਲੀਅਤ ਜਿਹੜੀ ਆ ਹਟਾ ਦਿੱਤੀ। ਹਾਂ, ਅਫਸਰਾਂ ਨੂੰ ਨਾ ਪਤਾ ਹੋਵੇ ਕਿ ਇਹ ਡਰੱਗ ਸਮਗਲਰ ਹੈ, ਮੇਰੇ ਕੋਲੇ ਆਂਦਾ, ਫੜਿਆ ਜਾਵੇ ਤੇ ਬਾਅਦ ਚ ਪਤਾ ਲੱਗੇ ਡਰੱਗ ਸਮਗਲਰ ਹੈਗਾ, ਉਹ ਗੱਲਾਂ ਬਾਅਦ ਦੀ ਗੱਲ ਆ। ਦੇਖੋ, ਰਾਜੇ ਕੰਦੋਲੇ ਵਾਲੇ ਮਾਮਲੇ ਦੇ ਵਿੱਚ ਜਦੋਂ ਆਈਸ ਫੜੀ ਗਈ ਤੇ ਗੁਰਪ੍ਰੀਤ ਦਿਓ ਮੈਡਮ ਇੱਥੇ IG ਸੀ ਉਦੋਂ ਤੇ ਉਸ ਮਾਮਲੇ 'ਚ ਜਦੋਂ ED ਨੇ ਜਾਂਚ ਕੀਤੀ ਤਾਂ ਕਈ ਪੁਲਿਸ ਅਫਸਰਾਂ ਨੂੰ ED ਨੇ ਤਲਬ ਕੀਤਾ ਆਪਣੇ ਕੋਲੇ। ਉਸ ਤੋਂ ਬਾਅਦ ਬਹੁਤ ਰੌਲਾ ਪਿਆ ਬਈ ਇਹ IPS ਅਫਸਰ ਵੀ ਜਿਹੜੇ ਹੈਗੇ ਆ, ਇਹਨਾਂ ਦੀਆਂ ਗੱਡੀਆਂ ਉਸਦੇ ਫਾਰਮ ਹਾਊਸ ਜਾਂਦੀਆਂ ਸੀਗੀਆਂ। ਲੇਕਿਨ ਉਹ ਫਿਰ ਝੱਗਾ ਚੱਕਿਆ ਅਫਸਰਾਂ ਨੇ, ਬਈ ਅਸੀਂ ਤਾਂ ਬੇਲੀ ਸੀਗਾ ਸਾਡਾ, ਇਸ ਕਰਕੇ ਇਹਦੇ ਕੋਲੇ ਚਲੇ ਜਾਂਦੇ ਸੀ, ਅਸੀਂ ਤਾਂ ਰੁਕ ਜਾਂਦੇ ਸੀ, ਲੇਕਿਨ ਸਾਨੂੰ ਥੋੜਾ ਪਤਾ ਸੀ ਰਾਜਾ ਕੰਦੋਲਾ ਜਿਹੜਾ ਡਰੱਗ ਵੇਚਦਾ ਸੀ, ਤਾਂ ਕਹਿੰਦੇ ਸੀ UK citizen ਹੈ, ਚੱਲ ਆਇਆ ਤੇ ਇਹਨੂੰ ਮਿਲ ਆਈਏ। ਹੁਣ ਉਹ ਚੀਜ਼ਾਂ ਤੋਂ ਉਸ ਤੋਂ ਬਾਅਦ ਗੁਰਦੀਪ ਰਾਣੋ ਦਾ ਮਾਮਲਾ ਆ ਗਿਆ ਥੋੜੀ ਦੇਰ ਬਾਅਦ। ਉਹਦੇ ਕੋਲ ਮਹਿੰਗੀਆਂ ਗੱਡੀਆਂ, ਸਿਕਿਉਰਿਟੀ ਉਹਨੂੰ ਵੀ ਪ੍ਰੋਵਾਈਡ ਕਰਾਈ ਹੋਈ ਸੀ, ਉਹ ਸਰਪੰਚ ਸੀ। ਅੱਛਾ, ਹੁਣ ਅਫਸਰ ਕਹਿਣ ਜੀ ਅਸੀਂ ਤਾਂ ਸੋਚਦੇ ਸੀ ਸਰਪੰਚ ਹੈ, ਇਹਦੀ ਪੋਲੀਟੀਕਲ ਪਹੁੰਚ ਬਹੁਤ ਹੈ, ਅਸੀਂ ਤਾਂ ਤਦ ਇਹਦੇ ਨਾਲ ਯਾਰੀ ਰੱਖੀ ਸੀ। ਤੇ ਗੱਲ ਇਹ ਹੈਗੀ ਹੈ ਕਿ ਉਸ ਤੋਂ ਬਾਅਦ ਅਫਸਰਾਂ ਨੂੰ ਵੀ ਥੋੜਾ ਜਿਹਾ ਇਹ ਹੋਇਆ ਵੀ ਬਾਈ ਅਸੀਂ ਇਹ ਪਤਾ ਹੀ ਕਿਹੜਾ ਨਹੀਂ, ਅਸੀਂ ਕਿਹਦੇ ਨਾਲ ਐਵੇਂ ਫੋਟੋ ਖਿਚਾ ਲੈਂਦੇ ਆ, ਉਹਦੇ ਘਰੇ ਜਾ ਕੇ ਸੋ ਜਾਂਦੇ ਆ, ਪਹਿਲਾਂ ਉਹਦੇ ਬਾਰੇ ਪਤਾ ਕਰੋ। ਤੁਸੀਂ ਦੇਖਿਆ ਉਸ ਤੋਂ ਬਾਅਦ ਬੜੇ ਮਾਮਲਿਆਂ 'ਚ ਠੱਲ ਪਈ, ਡਰੱਗ ਸਮਗਲਰਸ ਵੱਡੇ ਵੱਡੇ ਜ਼ਰੂਰ ਫੜੇ ਗਏ, ਲੇਕਿਨ ਅਫਸਰਾਂ ਨੇ ਆਪਣਾ ਪੱਲਾ ਝਾੜ ਦਿੱਤਾ। ਮੈਨੂੰ ਲੱਗਦਾ ਕਿ ਆ 2-3 ਸਾਲ ਤੋਂ, 4 ਸਾਲ ਤੋਂ ਅਫਸਰਾਂ ਨੇ ਤਾਂ ਕਿਨਾਰਾ ਹੀ ਕਰ ਲਿਆ। ਉਹ ਕਹਿੰਦੇ ਸਾਡਾ ਨਹੀਂ ਪਤਾ, ਅਸੀਂ ਤੁਹਾਡਾ ਕੀ ਕਰ ਲੈਣਾ, ਕਿਉਂਕਿ ਡਰੱਗ ਦੇ ਵਿੱਚ ਬਹੁਤ ਸੀਰੀਅਸਨੈਸ ਹੈ, ਪੰਜਾਬ ਦੇ ਲੋਕਾਂ ਦੀ ਵੀ ਹੈ। ਲੋਕ ਅੱਜ ਤੱਕ ਜਿਹੜੇ ਪੁਰਾਣੇ ਡਰੱਗ ਫੈਲਾਉਣ ਵਾਲੇ, ਉਹਨਾਂ ਨੂੰ ਮਾਫ ਨਹੀਂ ਕਰਦੇ ਪਏ। ਅੱਜ ਤੱਕ ਉਹਨਾਂ ਦੇ ਦਿਲਾਂ ਦੇ ਵਿੱਚ ਉਹ ਵਿਲਨ ਹੈ ਸਾਰੇ ਜਿਨ੍ਹਾਂ ਨੇ ਡਰੱਗ ਵੇਚੀ ਹੈ ਪੰਜਾਬ 'ਚ ਜਾਂ ਵਿਕਵਾਈ ਹੈ। ਅੱਜ ਚੱਲ ਜਾਣ, 10 ਸਾਲ ਬਾਅਦ ਚੱਲ ਜਾਣ, ਉਹਨਾਂ ਦੇ ਮਨ ਦੇ ਵਿੱਚ ਇਹ ਆਂਦਾ ਇਹਨਾਂ ਨੇ ਡਰੱਗ ਵੇਚੀ ਵੀ ਹੈ, ਵਿਕਾਈ ਵੀ ਹੈ, ਪੰਜਾਬ ਦੀ ਜਵਾਨੀ ਖਤਮ ਕੀਤੀ।
ਵਾਕਈ ਪੱਕਾ ਹੀ ਧੱਬਾ ਜਿਹੜਾ।
ਹੁਣ ਅੱਜ ਜੋ ਮਰਜ਼ੀ ਕਰ ਲਓ, ਇੰਦਰਜੀਤ ਜੇਲ੍ਹ 'ਚ ਹੈ, ਰਾਜਜੀਤ ਭੱਜਿਆ ਹੋਇਆ, ਕਿਤੇ ਪੰਜਾਬ ਦੀ ਜਨਤਾ ਇਹਨਾਂ ਨੂੰ ਮਾਫ ਕਰ ਦੂਗੀ? ਨਹੀਂ ਮਾਫ ਕਰੂਗੀ। ਇਸ ਕਰਕੇ ਮੈਂ ਤਾਂ ਇਹ ਕਹਿਣਾ ਵੀ ਜਿਹੜੀਆਂ ਫੜੀਆਂ ਵੀ ਜਾ ਰਹੀਆਂ, ਤੇ ਇਹ ਵੀ ਪੰਜਾਬ ਪੁਲਿਸ ਹੀ ਫੜ ਰਹੀ ਹੈ। ਸ਼ਾਬਾਸ਼ ਹੈ ਪੰਜਾਬ ਪੁਲਿਸ ਦੀ ਜਿਹੜੀ ਫੜ ਰਹੀ ਹੈ।
ਇਹਦੀ ਵੀ ਡਾਕਟਰ ਸਾਹਿਬ ਕੋਈ ਬੈਕਗ੍ਰਾਉਂਡ ਸਾਹਮਣੇ ਆਈ ਕਿ ਇਹਦੇ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਸੀਗਾ ਲੇਡੀ ਕਾਂਸਟੇਬਲ ਤੇ?
ਨਹੀਂ, ਇਦਾਂ ਦੀ ਨਹੀਂ ਹੈਗੀ। ਹਾਂ, ਇਹ ਲੇਕਿਨ ਗੱਲ ਇਹ ਹੈ ਕਿ ਲੇਡੀ ਕਾਂਸਟੇਬਲ ਅੱਗੇ ਜ਼ਰੂਰ ਫੜੀਆਂ ਗਈਆਂ ਡਰੱਗ ਨਾਲ। ਮੈਨੂੰ ਯਾਦ ਹੈ ਕਿ ਗੁਰਜਿੰਦਰ ਕੌਰ ਗੋਪੀ ਹੁੰਦੀ ਸੀ ਲੇਡੀ ਕਾਂਸਟੇਬਲ, ਉਹ ਫੜੀ ਗਈ ਸੀ ਡਰੱਗ ਨਾਲ। ਉਹ ਆਪਣੀ ਮਾਂ ਦੇ ਨਾਲ ਰਲ ਕੇ ਡਰੱਗ ਵੇਚਦੀ ਸੀ, ਉਹਦੇ ਕੋਲ ਡਰੱਗਸ ਬਰਾਮਦ ਵੀ ਹੋਈਆਂ। ਤੇ ਇਸ ਕਰਕੇ ਇਹ ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਜਿਹੜੀਆਂ ਜ਼ਮੀਨ ਲੈਵਲ ਤੇ ਆ, ASI ਵੀ ਕਈ ਫੜੇ ਗਏ, ਤਿੰਨ ਚਾਰ। ਇੱਕ ADCP ਦਾ ਲੀਡਰ ਹੁੰਦਾ ਸੀ, ਉਹ ਵੀ ਫੜਿਆ ਗਿਆ, ਉਹ ਵੀ ਇਹਨਾਂ ਦੇ ਨਾਲ ਸ਼ਮੂਲੀਅਤ ਰੱਖਦਾ ਸੀ, ਜਗਜੀਤ ਸਿੰਘ ਸੀ ਸ਼ਾਇਦ ਉਹਦਾ ਨਾਂ। ਇੱਕ ਵਾਰੀ ਬਠਿੰਡੇ ਤੋਂ ਦੋ ਫੜੇ ਗਏ, ਠੀਕ ਹੈ ਨਾ, ASI, ਉਹ ਵੀ ਡਰੱਗ ਦੇ ਧੰਦੇ 'ਚ ਲਿਪਤ ਸੀ। ਇਦਾਂ ਦੇ ਕਈ ਮਾਮਲੇ ਹੈਗੇ ਪੰਜਾਬ ਪੁਲਿਸ ਦੇ, ਲੇਕਿਨ ਇਹ ਸਾਰੇ ਗਰਾਊਂਡ ਲੈਵਲ ਵਾਲੇ ਆ। ਇਹਦੇ 'ਚ ਕੋਈ ਇਹੋ ਜਿਹਾ ਨਹੀਂ ਹੈਗਾ ਜਿਹੜਾ ਕੋਈ ਲੱਗੇ ਕਿ ਇਹ DSP level ਦਾ, SHO level ਦਾ। ਹਾਂ, ਜਿਹੜੇ ਵੱਡੇ ਨੈਕਸਸ ਹੈ, ਵੱਡੇ ਅਫਸਰ, ਜਿਹੜੀ ਮੈਂ ਗੱਲ ਦੁਬਾਰਾ ਰਿਪੀਟ ਕਰਨ ਲੱਗਾ, ਥਾਣੇਦਾਰ ਔਰ DSP level ਵਾਲਿਆਂ ਨੇ ਤਾਂ ਝੱਗਾ ਚੱਕਤਾ ਵੀ ਅਸੀਂ ਤੁਹਾਡਾ ਸਾਥ ਕੋਈ ਨਹੀਂ ਦੇਣਾ, ਅਸੀਂ ਇਸ ਧੰਦੇ ਤੋਂ ਦੂਰ ਦੀ ਸਲਾਮ ਹੈ। ਨਾ ਅਸੀਂ ਪੈਸੇ ਲੈਣੇ ਇਸ ਕੇਸ ਦੇ ਵਿੱਚ ਤੇ ਨਾ ਅਸੀਂ ਮਦਦ ਕਰਨੀ, ਨਾ ਅਸੀਂ ਇਹਦੀ ਪ੍ਰੋਸੀਕਿਊਸ਼ਨ ਵੀਕ ਹੋਣ ਦੇਣੀ ਹੈ, ਗਵਾਹੀਆਂ ਕਮਜ਼ੋਰ ਹੋਣ ਦੇਣੀ ਹੈ।
ਜਾਣੀ ਕਿ ਸਖਤੀ ਹੋ ਗਈ। ਡਾਕਟਰ ਸਾਹਿਬ, ਇੱਕ ਸਵਾਲ ਇਹ ਵੀ ਹੁਣ ਲੋਕ ਪਬਲਿਕ ਆ ਰਹੀ ਹੈ, ਕਹਿੰਦੇ ਕਿ ਆਮ ਲੋਕਾਂ ਦੇ ਤਾਂ ਘਰ ਢਾਹ ਤੇ ਜਿਹਦੇ ਨਸ਼ੇ ਤਸਕਰ ਦੇ ਨਾਲ ਸੰਬੰਧ ਸੀਗੇ, ਕਿ ਇਹਨਾਂ ਦੇ ਵੀ ਢਾਏ ਜਾਣਗੇ ਹੁਣ?
ਢਾਏ ਤਾਂ ਜ਼ਰੂਰ ਜਾਣੇ ਚਾਹੀਦੇ। ਦੇਖੋ, ਹਾਂ, ਇੱਕ ਗੱਲ ਪਤਾ ਕੀ ਹੈ, ਪ੍ਰੈਕਟੀਕਲੀ ਇਹ ਹੈਗਾ ਕਿ ਇਸ ਲੇਡੀ ਕਾਂਸਟੇਬਲ ਅਮਨਦੀਪ ਕੌਰ ਪੈਸਾ ਕਿੱਥੋਂ ਆਇਆ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਜੇ ਉਹਦੀਆਂ ਕੋਠੀਆਂ ਮੰਨ ਲਓ ਉਹਦੇ ਬਾਪ ਨੇ ਉਹਨੂੰ ਦਿੱਤੀ ਹੈ, ਫਿਰ ਉਹ ਨਸ਼ੇ ਨਾਲ ਕੋਠੀ ਨਹੀਂ ਬਣਾਈ ਹੋ ਸਕਦੀ। ਜੇ ਮੰਨ ਲਓ ਕਿੱਲੇ ਵੇਚ ਕੇ ਕੋਈ ਖੇਤ ਵਾਹੀ ਵਾਲੇ ਉਹ ਜ਼ਮੀਨ ਦੀ ਉਹਨੇ ਕੋਠੀ ਬਣਾਈ ਹੈ, ਫਿਰ ਉਹ ਉੱਤੇ ਕੀ ਕਾਰਵਾਈ ਹੋ ਸਕਦੀ ਹੈ? ਜਾਇਦਾਦ ਦੇ, ਗੱਡੀਆਂ ਦੇ ਉਹਨੂੰ ਸਬੂਤ ਦੇਣੇ ਪੈਣੇ ਆ। ਜਿਹੜੀ ਚੀਜ਼ ਬਾਹਰ ਨਿਕਲ ਕੇ ਆਈ ਕਿ ਇਹਦਾ ਸਬੂਤ ਨਹੀਂ ਹੈਗਾ, ਉਹ 'ਤੇ ਕਾਰਵਾਈ ਹੋਣੀ ਹੀ ਹੈ, 100% ਹੋਣੀ ਹੈ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ।